ਖਾਨਦਾਨੀ ਧੀ ਏਂ ਤੂੰ, ਇਹਦੇ ਵਿੱਚ ਸ਼ੱਕ ਨਾ। ਪੰਜਾਬ ਦਾ ਪੰਜਾਬਣ ਏਂ ਤੂੰ, ਛੱਡਿਆ ਈ ਕੱਖ ਨਾ। ਖਾਨਦਾਨੀ ਧੀ ਏਂ ਤੂੰ, ਇਹਦੇ ਵਿੱਚ ਸ਼ੱਕ ਨਾ। ਪੰਜਾਬ ਦਾ ਪੰਜਾਬਣ ਏਂ ਤੂੰ, ਛੱਡਿਆ ਈ ਕੱਖ ਨਾ। ਪੰਜਾਬ ਦਾ ਪੰਜਾਬਣ ਏਂ ਤੂੰ, ਛੱਡਿਆ ਈ ਕੱਖ ਨਾ।
ਜਾਇਓ ਜੰਮ ਜੰਮ ਮੁਲਕ ਬੇਗਾਨਿਆਂ 'ਚ, ਪਰ ਸਦਾ ਬੁਲੰਦ ਪੰਜਾਬੀਅਤ ਦਾ ਇਕਬਾਲ ਰਹੇ। ਕੋਈ ਘਰਾਂ 'ਚ ਤੁਹਾਡੀ ਉਡੀਕ ਕਰਦਾ, ਇਸ ਗੱਲ ਦਾ ਸਦਾ ਖਿਆਲ ਰਹੇ। ਤੇ ਕਰਿਓ ਕੰਮਾਂ ਤੇ ਗੁੱਡ ਮਾਰਨਿੰਗ, ਗੁੱਡ ਨਾਈਟਾਂ ਵੀ, ਘਰਾਂ 'ਚ ਜਿਉਂਦੀ ਸਤਿ ਸ੍ਰੀ ਅਕਾਲ ਰਹੇ। ਪੈਸਾ ਕਮਾ ਕੇ ਮੁੜ ਆਇਓ ਵਤਨ ਆਪਣੇ ਨੂੰ, ਤਾਂ ਕਿ ਪੰਜਾਬ ਸਦਾ ਖੁਸ਼ਹਾਲ ਰਹੇ। ਪੰਜਾਬ ਅਤੇ ਪੰਜਾਬੀ ਜ਼ਬਾਨ ਨੂੰ ਪਿਆਰ ਕਰਨ ਵਾਲੇ, ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ, ਪੰਜਾਬੀ ਵਿਰਸੇ ਨੂੰ ਪਿਆਰ ਕਰਨ ਵਾਲੇ ਤਮਾਮ ਰੱਬ ਵਰਗੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਨਛੱਤਰ ਪੰਧੇਰ ਔਰ ਤੁਸੀਂ ਵੇਖ ਰਹੇ ਹੋ Wattan Di Mitti NEWS CHANNEL। ਔਰ Wattan Di Mitti NEWS CHANNEL ਵੱਲੋਂ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਰੂਬਰੂ ਕਰਨ ਲੱਗਾ ਪੰਜਾਬ ਦੀ ਜਾਣੀ ਪਛਾਣੀ ਸ਼ਖਸੀਅਤ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿੰਡ ਢੱਡਿਆਂ ਵਿੱਚ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦਾ ਪਿੰਡ ਏ, ਮਜੀਠੇ ਹਲਕੇ ਦਾ ਪਿੰਡ ਏ, ਬੜਾ ਪ੍ਰਸਿੱਧ ਪਿੰਡ ਏ ਪਿੰਡ ਢੱਡੇ। ਔਰ ਪਿੰਡ ਢੱਡੇ ਧੀਆਂ ਨੂੰ ਸਮਰਪਿਤ ਤੀਆਂ ਅਤੇ ਧੀਆਂ ਦਾ ਮੇਲਾ ਲੱਗ ਰਿਹਾ। ਇਸ ਮੇਲੇ ਨੂੰ ਕੌਣ ਪ੍ਰਮੋਟ ਕਰ ਰਹੇ ਨੇ, ਇਸ ਸੰਬੰਧੀ ਤੁਹਾਨੂੰ ਮੈਂ ਜਾਣਕਾਰੀ ਦੇਣੀ ਚਾਹੁੰਦਾ। ਇਸ ਨੂੰ ਪ੍ਰਮੋਟ ਕਰ ਰਹੇ ਨੇ, ਮੇਲਾ ਲਾਉਣ ਜਾ ਰਹੇ ਨੇ, ਬੜੇ ਮਿਲਾਪੜੇ ਸੁਭਾਅ ਦੇ ਮਾਲਕ ਨੇ, ਉੱਘੇ ਸਮਾਜ ਸੇਵਕ ਨੇ ਔਰ ਹਰਮਨ ਪਿਆਰੇ ਨੇ, ਹਰ ਦਿਲ ਅਜ਼ੀਜ਼ ਨੇ, ਜਿਨ੍ਹਾਂ ਦੇ ਗਾਹੇ ਬਗਾਹੇ ਪੂਰਾ ਇਲਾਕਾ ਜਾਣਦਾ, ਪੂਰਾ ਹਲਕਾ ਜਾਣਦਾ ਕਿ ਉਹ NRI sarpanch ਨੇ। ਤਾਂ NRI sarpanch ਨੇ, ਪਿੰਡ ਢੱਡਿਆਂ ਦੇ ਸਾਬਕਾ ਸਰਪੰਚ ਸਰਦਾਰ ਨਰਿੰਦਰ ਸਿੰਘ ਜੀ ਬੱਲ ਢੱਡਿਆਂ ਵਾਲੇ ਅੱਜ ਤੀਆਂ ਅਤੇ ਧੀਆਂ ਨੂੰ ਸਮਰਪਿਤ ਮੇਲਾ ਜੋ ਲੱਗ ਰਿਹਾ, ਉਸ ਸੰਬੰਧੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਆ। ਤੇ ਆਓ ਜੀ, ਮੇਰੇ ਨਾਲ ਇਸ ਵਕਤ ਉਹ ਮੌਜੂਦ ਨੇ ਤੇ ਆਓ ਜੀ ਤੁਹਾਨੂੰ ਮਿਲਾਉਂਦੇ ਆ। ਬੱਲ ਸਾਹਿਬ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਧੀਆਂ ਦੇ ਸਨਮਾਨ ਵਿੱਚ ਬੜੇ ਵੱਡੇ ਪੱਧਰ ਤੇ ਮੇਲਾ ਲਾਉਣ ਜਾ ਰਹੇ ਹੋ।
ਸਭ توں پہلاں تے نچھتر جی، تہاڈا تے بیٹا جی دا ایتھے میرے گرہ وچ آؤن دا بہت بہت دھنواد، بہت بہت مہربانی کہ تسیں مطلب کہ نمانے جیہے بندے دے کول اپنا انٹرویو لین واسطے آئے ہو۔ دھنواد جی۔ ایہہ ਮੇਲਾ ਜੀ پچھلے سال وی منایا سیگا تے ہن مطلب وی ایہہ کیتا کیتا وا، خواہش آ کہ ہر سال ہی ایہہ ودھ چڑھ کے ਮੇਲਾ مطلب وی ایہہ منایا جائے۔ تے پچھلی وار وی بہت رونق ہوئی سی، بہت لیڈر جن آئے سی، کلاکار دیاں 10-12 جوڑیاں کلاکاراں دیاں آئیاں سی۔ ایرکاں وی کلاکار بہت آ رہے آ۔ تے ساڈے اس حلقے دے عام آدمی پارٹی دے حلقہ انچارج تلبیر گل جی، ترسیم سیالکا جی تے جگا مجیٹھا جی مجیٹھے توں، ہور وی بہت سارے لیڈر صاحبان لاگے ساگے دے، گھٹو گھٹ میں ایہہ گل سمجھدا وی 8-10 پنڈاں دیاں لڑکیاں، بیبیاں، بچیاں اس میلے 'ਚ بھاگ لین واسطے آ رہیاں۔
اچھا جی، تسیں وی اس میلے وچ حاضری لوا رہے ہو۔
ہاں جی، ہاں جی۔
تے میں چاہندا کہ پہلاں آپاں گل بات لمبی کھچن توں پہلاں، سلسلہ کھچن توں پہلاں، گل بات کرن دا شروع کرن توں پہلاں، دھیاں نوں سمرپت کجھ لائناں گنگنائیاں جان۔
ہاں جی۔ او اسیں کاہنوں آکھیے توں چنگی نہیں، توں سنگی نہیں۔ کپڑے گھٹا کے جے توں ویراں کولوں سنگی نہیں۔ اسیں کاہنوں آکھیے توں چنگی نہیں، توں چنگی نہیں۔ اسیں کاہنوں آکھیے توں چنگی نہیں، توں چنگی نہیں۔ خاندانی دھی اے توں، ایہدے وچ شک نہ۔ پنجاب دا پنجابن اے توں، چھڈیا ای ککھ نہ۔ خاندانی دھی اے توں، ایہدے وچ شک نہ۔ پنجاب دا پنجابن اے توں، چھڈیا ای ککھ نہ۔ پنجاب دا پنجابن اے توں، چھڈیا ای ککھ نہ۔ ڈیڈی تیرا کہندا میری دھی کوئی لفنگی نہیں۔ اسیں کاہنوں آکھیے توں چنگی نہیں، توں چنگی نہیں۔ اسیں کاہنوں آکھیے توں چنگی نہیں، توں چنگی نہیں۔ کپڑے گھٹا کے جے توں ویراں کولوں سنگی نہیں۔ اسیں کاہنوں آکھیے توں چنگی نہیں، توں چنگی نہیں۔ اسیں کاہنوں آکھیے توں چنگی نہیں، توں چنگی نہیں۔
ਕਹਿੰਦੇ ਨੇ ਵੀ ਪੰਜਾਬ ਤਿਉਹਾਰਾਂ ਦੀ ਧਰਤੀ ਹੈ, ਤੇ ਤੁਹਾਨੂੰ ਇਹ ਕਿਵੇਂ ਸੁੱਝੀ ਕਿ ਯਾਰ, ਵਿਸਾਖੀ ਦੇ ਮੇਲੇ ਮਨਾਏ ਜਾਂਦੇ ਆ ਜਾਂ ਸੱਭਿਆਚਾਰਕ ਮੇਲੇ ਲਾਏ ਜਾਂਦੇ, ਤੁਸੀਂ ਇਹੀ ਕਨਸੈਪਟ ਕਿਉਂ ਸੋਚਿਆ ਕਿ ਆਪਾਂ ਧੀਆਂ ਦਾ ਹੀ ਮੇਲਾ ਕਰਾਉਣਾ ਆ? ਕਿ ਕੀ ਤੁਹਾਡੀ ਸੋਚ ਕੀ ਲੱਗੀ ਇਹਦੇ ਵਿੱਚ?
ਉਹਦੇ 'ਚ ਇਹ ਆ ਵੀ ਸਾਡਾ ਜਿਹੜਾ ਸੱਭਿਆਚਾਰ ਹੈ ਨਾ ਜੀ, ਹਾਂਜੀ, ਉਹ ਤਕਰੀਬਨ ਖਤਮ ਹੀ ਹੁੰਦਾ ਜਾਂਦਾ ਜੀ। ਖਤਮ ਹੀ ਹੋ ਗਿਆ। ਕਿਉਂਕਿ ਲੋਕੀ ਹੁਣ ਮਤਲਬ ਵੀ ਮੋਬਾਈਲਾਂ ਤੇ ਹੀ ਡਿਪੈਂਡਡ ਹੋ ਗਏ, ਨਿੱਕੇ ਬੱਚੇ, ਵੱਡੇ ਬੱਚੇ ਮੋਬਾਈਲ ਖੋਲ੍ਹ ਖੋਲ੍ਹ ਕੇ ਵੇਖੀ ਜਾਂਦੇ ਆ, ਟਾਈਮ ਵੇਸਟ ਕਰੀ ਜਾਂਦੇ ਆ। ਤੇ ਪਹਿਲਾਂ ਦੀਆਂ ਗੱਲਾਂ ਜਦੋਂ ਯਾਦ ਆਉਂਦੀਆਂ ਜੀ, ਲੜਕੀਆਂ ਨੇ ਆਂਢ ਗੁਆਂਢ ਪਿੱਪਲ ਦੇ ਥੱਲੇ, ਟਾਹਲੀ ਦੇ ਥੱਲੇ ਛਾਵੇਂ ਬਹਿ ਕੇ ਇੱਕ ਦੂਜੇ ਦੀਆਂ ਲੜਕੀਆਂ ਸਾਰੇ ਘਰਾਂ ਤੋਂ ਆ ਕੇ ਉੱਥੇ ਚਾਦਰਾਂ ਕੱਢਣੀਆਂ, ਹੱਸਣਾ, ਖੇਡਣਾ ਤੇ ਉੱਥੋਂ ਹੀ ਉਹਨਾਂ ਨੇ ਰੋਟੀ ਖਾ ਲੈਣੀ, ਉੱਥੋਂ ਇੱਕੇ ਘਰੋਂ ਹੀ ਚਾਹ ਪੀ ਲੈਣੀ। ਇਸ ਤਰ੍ਹਾਂ ਦਾ ਆਪਣਾਪਨ ਸੀ ਉਦੋਂ। ਪਰ ਹੁਣ ਲੋਕੀ ਮਤਲਬ ਵੀ ਇਹ ਘਟਦੇ ਹੀ ਜਾਂਦੇ ਆ, ਕਿਸੇ ਦੇ ਘਰ ਜਾਣੋਂ ਵੀ ਗੁਰੇਜ਼ ਕਰਦੇ ਆ। ਤੇ ਲੜਕੀਆਂ ਨੇ ਹੱਸਣਾ ਨੱਚਣਾ ਹਰ ਮਤਲਬ ਵੀ ਸਾਵਣ ਦੇ ਵਿੱਚ ਆਪਣਾ ਜਦੋਂ ਇਹ ਪ੍ਰੋਗਰਾਮ ਹੁੰਦਾ ਸੀ ਹਰ ਐਤਵਾਰ, ਬੀਬੀਆਂ ਨੇ ਸਹੁਰਿਆਂ ਤੋਂ ਆਉਣਾ, ਆ ਕੇ ਤੇ ਉਹਨਾਂ ਨੇ ਮਹੀਨਾ ਮਹੀਨਾ ਆਪਣੇ ਆਪਣੇ ਪੇਕੇ ਰਹਿਣਾ ਤੇ ਹਰ ਐਤਵਾਰ ਨੂੰ ਜਾ ਕੇ ਉਹਨਾਂ ਨੇ ਹੱਸਣਾ, ਕੁੱਦਣਾ, ਨੱਚਣਾ, ਮੁੰਡਿਆਂ ਨੇ ਕਬੱਡੀ ਖੇਡਣੀ, ਛਾਲਾਂ ਮਾਰਨੀਆਂ। ਹੁਣ ਸਭ ਕੁਝ ਇਹ ਨਛੱਤਰ ਜੀ ਇਹ ਭੁੱਲਦਾ ਜਾ ਰਿਹਾ। ਤੇ ਮੇਰੇ ਮਨ ਵਿੱਚ ਇਹ ਵਲਵਲਾ ਵੀ ਸਾਡਾ ਘੱਟੋ ਘੱਟ ਇਹ ਵੀ ਇੱਕ ਵਿਰਸੇ ਦਾ ਖਾਸ ਅੰਗ ਆ, ਤੀਆਂ ਤੇ ਧੀਆਂ, ਮੇਲਾ ਤੀਆਂ ਦਾ ਤੇ ਮੇਲਾ ਧੀਆਂ ਦਾ। ਇਹ ਆਪਾਂ ਮਨਾਈਏ, ਕਿਉਂਕਿ ਲੜਕੀਆਂ ਨੂੰ ਆਪਾਂ ਸੱਦਾ ਦਈਏ। ਮੈਂ ਸੱਦਾ ਦੇਣਾ ਲਾਗੇ ਸਾਗੇ ਦੀਆਂ ਲੜਕੀਆਂ ਨੂੰ ਵੀ ਆਓ ਬੇਟੀਓ, ਬੱਚਿਓ, ਆਓ। ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਆਪਾਂ ਤੀਆਂ ਲੱਗਦੀਆਂ, ਇਸ ਤਰ੍ਹਾਂ ਤੀਆਂ ਲਾਈਏ। ਲਾਗੇ ਸਾਗੇ ਦੇ ਪਿੰਡਾਂ ਪੰਚਾਇਤਾਂ ਨੂੰ ਵੀ ਆਖਿਆ ਜੀ, ਪਿੰਡੋਂ ਪਿੰਡ ਜਾ ਕੇ ਆਖਿਆ ਵੀ ਆਓ ਬਈ ਸਾਡੇ ਪਿੰਡ ਮੇਲਾ, ਲੜਕੀਆਂ ਨੂੰ ਬਰਫੀ, ਪੇੜਾ, ਵੇਸਣ ਵਗੈਰਾ ਸਭ ਚੀਜ਼ ਆਪਣਾ ਵੰਡਾਂਗੇ, ਚਾਹ ਪਾਣੀ ਪਿਆਵਾਂਗੇ ਲੜਕੀਆਂ ਨੂੰ। ਆਪਣਾ ਉਸੇ ਤਰ੍ਹਾਂ ਹੀ ਲੱਗਣਗੀਆਂ, ਪੀਂਘਾਂ ਪੈਣਗੀਆਂ, ਪੀਂਘਾਂ ਝੂਟਣਗੀਆਂ, ਉਸੇ ਤਰ੍ਹਾਂ ਹੀ ਰੌਣਕ ਮੇਲਾ ਹੋਵੇ, ਬੱਚੀਆਂ ਹੋਣ ਰਲ ਮਿਲ ਕੇ, ਤੇ ਬੱਚੇ ਜਿਹੜੇ ਆ ਉਹ ਕਬੱਡੀ ਖੇਡਣ, ਆਪਣਾ ਛਾਲ ਮਾਰਨ, ਦੌੜਨ, ਭੱਜਣ, ਉਹਨਾਂ ਨੂੰ ਵੀ ਸਨਮਾਨਿਤ ਕਰਾਂਗੇ।
ਅੱਛਾ, ਜੇ ਆਪਾਂ ਗੱਲ ਕਰੀਏ ਵੀ ਤੀਆਂ ਦਾ ਮੇਲਾ ਲਾ ਰਹੇ ਹੋ ਤੁਸੀਂ, ਔਰ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਵੀ ਕਲਾਕਾਰਾਂ ਦੀ ਹਾਜ਼ਰੀ, ਤੇ ਕਿਹੜੇ ਕਿਹੜੇ ਕਲਾਕਾਰ ਅੱਜ ਇਸ ਵਾਰੀ ਇਸ ਮੇਲੇ ਵਿੱਚ ਰੌਣਕ ਲਾ ਰਹੇ ਆ?
ਹਾਂਜੀ, ਵੇਖੋ ਜੀ, ਇੱਥੇ ਬਹੁਤ ਸਾਰੇ ਕਲਾਕਾਰ, ਕਈ ਕਲਾਕਾਰਾਂ ਨੂੰ ਤੇ ਬੁਲਾਇਆ ਜੀ।
ਹਾਂਜੀ।
ਤੇ ਕਈ ਕਲਾਕਾਰ ਜਿਹੜੇ ਮੇਰੇ ਯਾਰ ਦੋਸਤ ਆ, ਆਪਣਾ ਲੇਡੀ ਸਿੰਗਰ ਆ ਜਾਂ ਜੈਂਟਸ ਆ, ਉਹ ਮਤਲਬ ਵੀ ਉਹ ਵੀ ਇੱਥੇ ਆ ਜਾਂਦੇ ਆ।
ਹਾਂਜੀ।
ਸਾਰਿਆਂ ਨੂੰ ਸਾਨੂੰ ਫਿਰ ਟਾਈਮ ਦੇਣਾ ਪੈਂਦਾ। ਵੈਸੇ ਆਪਾਂ ਮਤਲਬ ਬੁਲਾਇਆ ਕਿ ਹੈਪੀ ਢਡਿਆਲਾ ਵਾਲਾ ਜੀ ਮੁੰਡਾ ਜੀ, ਨਾਲ ਪੂਜਾ ਜੀ ਆ, ਉਹ ਬਹੁਤ ਸੋਹਣਾ ਗਾਉਂਦੇ ਆ ਜੀ।
ਹਾਂਜੀ,
ਇੱਕ ਬਲਵਿੰਦਰ ਜਹਾਂਗੀਰ ਆ ਜੀ, ਬੜਾ ਵਧੀਆ ਗਾਉਂਦਾ ਮੁੰਡਾ। ਉਹਦੇ ਨਾਲ ਐਰਕਾ ਬਹੁਤ ਟੌਪਰ ਆਪਣਾ ਲੇਡੀ ਆ ਰਹੀ ਆ, ਕਿਰਨ ਬੇਦੀ ਆ ਰਹੀ ਆ ਜੀ। ਤੇ ਉਹ ਵੀ ਆਪਣਾ, ਤੇ ਇੱਕ ਨਵਾਂ ਜੋੜਾ ਚੱਲਿਆ ਜੀ ਅੰਮ੍ਰਿਤਸਰ, ਬਹੁਤ ਹੀ ਉਹਨਾਂ ਨੂੰ ਲੋਕੀ ਲਾਈਕ ਕਰਦੇ ਆ, ਰੋਜੀ ਮਾਨ ਤੇ ਲਵੀ ਮਾਨ, ਇਸ ਤਰ੍ਹਾਂ ਕਰਕੇ ਆ ਜੀ ਉਹ।
ਹਾਂਜੀ।
ਹਾਂ, ਉਹ ਵੀ ਇੱਥੇ ਆ ਰਿਹਾ। ਯਾਨੀ ਕਾਫੀ ਕਲਾਕਾਰ ਆ ਰਹੇ ਆ ਜਿਹੜਾ ਆਪਣੀ ਮਤਲਬ ਵੀ ਵਧੀਆ ਆਪਣਾ ਫਨ ਕਰਨਗੇ, ਲੋਕ ਉਹਨਾਂ ਨੂੰ ਲਾਈਕ ਕਰਨਗੇ। ਲੀਡਰ ਸਾਹਿਬਾਨ ਵੀ ਆ ਰਹੇ ਆ।
ਹਾਂਜੀ।
ਤੇ ਕਲਾਕਾਰ ਵੀ ਆ ਰਹੇ ਆ, ਆਸ-ਪਾਸ ਦੇ ਸਰਪੰਚ, ਮੈਂਬਰ, ਲੜਕੀਆਂ, ਬੱਚੀਆਂ ਸਾਰੇ ਇੱਥੇ ਸਾਡੇ ਢੱਡਿਆਂ ਵਿੱਚ ਮਨਾਉਣ ਵਾਸਤੇ ਤੀਆਂ ਨੂੰ ਆ ਰਹੇ।
ਅੱਛਾ, ਜਿਸ ਤਰ੍ਹਾਂ ਤੁਸੀਂ ਪੰਜਾਬੀ ਸੱਭਿਆਚਾਰ ਦਾ, ਪੰਜਾਬ ਦੇ ਵਿਰਸੇ ਦਾ ਮੈਂ ਨਾ ਪੱਲਾ ਘੁੱਟ ਕੇ ਫੜਿਆ, ਪਰ ਜੇ ਸਹਿਯੋਗ ਦੀ ਗੱਲ ਕਰੀਏ, ਮੇਰੇ ਖਿਆਲ ਕਿ ਤੁਹਾਨੂੰ ਇਕੱਲੇ ਹੀ ਖਰਚਾ ਝੱਲਣਾ ਪੈਂਦਾ।
ਬਿਲਕੁਲ ਜੀ, ਇਹ ਇਸ ਤਰ੍ਹਾਂ ਦੀ ਗੱਲਬਾਤ। ਇੱਕ ਤੇ ਚਲੋ ਲੋਕ ਉਗਰਾਹੀਆਂ ਤੋਂ ਬੜੇ ਤੰਗੇ ਆ, ਬਹੁਤ ਉਗਰਾਹੀਆਂ ਹੁੰਦੀਆਂ ਜੀ, ਪਰ ਫੇਰ ਵੀ ਆਪਾਂ ਕੁਝ ਨਾ ਕੁਝ ਬੰਦਾ ਜੇ ਚਾਹਵੇ ਤੇ ਕਰ ਸਕਦਾ ਹੁੰਦਾ। ਕੋਈ ਆਪਣਾ ਪਿੰਡ ਵੱਲੋਂ ਸਹਿਯੋਗ ਨਹੀਂ, ਸਹਿਯੋਗ ਸਿਰਫ ਇੱਕ ਬੰਦਾ ਦੇ ਰਿਹਾ ਮੈਨੂੰ ਜੀ, ਤਰਸੇਮ ਸਿੰਘ ਹਲਵਾਈ। ਜੀ। ਤਰਸੇਮ ਸਿੰਘ ਹਲਵਾਈ ਜੀ ਦੀ ਚੂੰਡੇ ਦੁਕਾਨ ਆ ਜੀ, ਤੇ ਸਾਡੇ ਪਿੰਡ ਦਾ ਮੁੰਡਾ, ਉਹ ਆਪਣਾ ਮਤਲਬ ਵੀ ਉੱਥੇ ਟੈਂਟ ਵੀ ਲਾ ਦਿੰਦਾ ਵਾ ਤੇ ਸਟੇਜ ਬਣਾ ਦਿੰਦਾ ਵਾ, ਕੁਰਸੀਆਂ ਤੇ ਪੱਖੇ। ਉਹ 5-7 ਹਜ਼ਾਰ ਦਾ ਖਰਚ ਜਿਹੜਾ ਵਾ, ਉਹ ਇਕੱਲਾ ਹੀ ਬੰਦਾ ਮੇਰੀ ਹੈਲਪ ਕਰਦਾ। ਹੋਰ ਪਿੰਡ ਚੋਂ ਨਹੀਂ, ਸਿਰਫ ਸਰਪੰਚ ਜਾਂ ਮੇਰੇ ਸਹਿਯੋਗ ਦੇ ਰਹੇ ਆ, ਪੰਚਾਇਤ ਦੇ ਰਹੀ ਆ, ਜਿਹੜੇ ਮੌਕੇ ਦਾ ਸਰਪੰਚ ਧੰਨਾ ਸਿੰਘ ਸਰਪੰਚ ਜਾਂ ਪੰਚਾਇਤ ਆਪਣਾ ਦੇ ਰਹੀ ਹੈ, ਮਤਲਬ ਵੀ ਬੈਠਣ ਖਲੋਣਾ, ਮਤਲਬ ਮੇਰੀ ਹੈਲਪ ਕਰਨਗੇ ਮੇਲੇ ਵਿੱਚ। ਤੇ ਫਾਈਨਾਂਸ ਤੌਰ ਤੇ ਮਤਲਬ ਵੀ ਮੈਨੂੰ ਇਕੱਲੇ ਨੂੰ ਹੀ ਇਹ ਹੈਲਪ ਕਰਨੀ ਪੈਂਦੀ ਹੈ। ਅਗਾਂਹ ਤੋਂ ਕੋਸ਼ਿਸ਼ ਕਰਾਂਗੇ ਕਿ ਆਪਾਂ NRI ਮੁੰਡਿਆਂ ਕੋਲ, ਆਪਣੇ ਪਰਿਵਾਰ ਦੇ ਮੁੰਡਿਆਂ ਕੋਲ ਜਾਂ ਹੋਰ ਮੁੰਡਿਆਂ ਕੋਲ, ਜਾਂ ਹੋਰ ਕੋਈ ਜਿਸ ਤਰ੍ਹਾਂ ਆਪਣਾ ਟਰੈਕਟਰ ਵਾਲੇ ਆਪਣਾ ਐਡ ਦਿੰਦੇ ਆ ਜਾਂ ਕੋਈ ਹੋਰ ਦਿੰਦੇ ਆ, ਉਹਨਾਂ ਕੋਲ ਕੁਛ ਐਡ ਲਿਆ, ਪੈਸੇ ਲਿਆ ਕਰਾਂਗੇ। ਐਰਕਾਂ ਤੇ ਜਾਂ ਪਿਛਲੀ ਵਾਰ ਵੀ ਮਤਲਬ ਦਾਸ ਇਕੱਲਾ ਹੀ ਕਰ ਰਿਹਾ।
ਅੱਛਾ, ਮੈਂ ਉਹੀ ਗੱਲ ਕਰ ਰਿਹਾ ਸੀ ਕਿ ਇੱਕ ਬੰਨੇ ਅਸੀਂ ਰੌਲਾ ਪਾਉਂਦੇ ਆਂ, ਫਿਰ ਕਮੈਂਟਾਂ 'ਚ ਬੜੀਆਂ ਪੁੱਠੀਆਂ ਚੀਜ਼ਾਂ ਕਰਦੇ ਆਂ ਜੀ, ਸਾਡਾ ਸੱਭਿਆਚਾਰ ਡੁੱਬ ਗਿਆ, ਸਾਡਾ ਵਿਰਸਾ ਡੁੱਬ ਗਿਆ, ਪਰ ਜੇ ਸੱਭਿਆਚਾਰ ਨੂੰ ਸਾਂਭਣਾ,
ਹਾਂਜੀ, ਹਾਂਜੀ।
ਤੇ ਸਾਨੂੰ ਸੁੱਤਿਆਂ ਨੂੰ ਜਾਗਣਾ ਪੈਣਾ।
ਜਾਗਣਾ ਪੈਣਾ ਜੀ, ਬਿਲਕੁਲ।
ਜਾਗਣਾ ਪੈਣਾ। ਜੇ ਤੁਹਾਡੇ ਵਰਗੇ, ਜਿੱਦਾਂ ਬਾਬਾ ਬੋਹੜ ਕਿਹਾ ਜਾਂਦਾ ਜੀ, ਬਾਬਾ ਬੋਹੜ, ਤੁਸੀਂ ਸਾਡੇ ਇਲਾਕੇ ਦੇ ਵਿੱਚ ਮੇਰੇ ਖਿਆਲ ਕਿ ਬਹੁਤ ਸਾਰੇ ਸੱਭਿਆਚਾਰਕ ਪ੍ਰੋਗਰਾਮ ਕਰਾਉਂਦੇ ਰਹਿੰਦੇ ਹੋ।
ਹਾਂਜੀ, ਹਾਂਜੀ।
ਪਰ ਮੈਂ ਦਰਸ਼ਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਭਾਵੇਂ ਕੋਈ ਕੈਨੇਡਾ ਬੈਠਾ, USA ਬੈਠਾ, ਭਾਵੇਂ ਸਾਡੇ ਇਲਾਕੇ ਦਾ, ਮੈਂ ਵੀ ਇਸ ਇਲਾਕੇ ਦਾ, ਕੋਈ ਕੈਨੇਡਾ ਬੈਠਾ, USA ਬੈਠਾ, ਜੇ ਆਪਾਂ ਕਹਿੰਦੇ ਕਿ ਤੁਪਕੇ ਤੁਪਕੇ ਨਾਲ ਦਰਿਆ ਭਰ ਜਾਂਦਾ, ਤੇ ਬੱਲ ਸਾਹਿਬ ਨੇ ਬੀੜਾ ਚੁੱਕਿਆ, ਆਪਾਂ ਬਿਨਾਂ ਕਿਸੇ ਸਿਆਸਤ ਤੋਂ, ਬਿਨਾਂ ਕਿਸੇ ਪਾਰਟੀ ਬਾਜ਼ੀ ਤੋਂ, ਬਿਨਾਂ ਕਿਸੇ ਧੜੇਬਾਜ਼ੀ ਤੋਂ ਇਹੋ ਜਿਹੀਆਂ ਸ਼ਖਸੀਅਤਾਂ ਦਾ ਮਾਣ ਵਧਾਉਣਾ ਚਾਹੀਦਾ, ਹੱਲਾਸ਼ੇਰੀ ਦੇਣੀ ਚਾਹੀਦੀ ਆ। ਪੈਸੇ ਦੀ ਚਲੋ ਕੋਈ ਗੱਲ ਨਹੀਂ, ਪਰ ਇੱਕ ਕਿਸੇ ਬੰਦੇ ਨੂੰ, ਤੁਰੇ ਬੰਦੇ ਨੂੰ ਸ਼ਾਬਾਸ਼ ਦੇ ਦਈਏ ਨਾ, ਉਹ ਵੀ ਇੱਕ ਬੜੀ ਵੱਡੀ ਗੱਲ ਹੁੰਦੀ ਆ ਵੀ ਯਾਰ ਤੂੰ ਵਧੀਆ ਕਰ ਰਿਹਾ। ਪਰ ਆਪਾਂ ਕਿਤੇ ਨਾ ਕਿਤੇ ਨਾ ਸਹਿਯੋਗ ਨਹੀਂ ਕਰਦੇ, ਪਰ ਸਾਨੂੰ ਸਹਿਯੋਗ ਕਰਨਾ ਚਾਹੀਦਾ। ਜੇ ਤੁਸੀਂ 1000 ਨਹੀਂ ਦੇ ਸਕਦੇ, 500 ਦੇ ਦਿਓ, ਵੱਧ ਚੜ੍ਹ ਕੇ ਸੱਭਿਆਚਾਰ ਨੂੰ ਸਾਂਭਣ ਵਾਸਤੇ, ਵਿਰਸੇ ਨੂੰ ਸਾਂਭਣ ਵਾਸਤੇ। ਆਪਾਂ ਤਾਂ ਫਿਰ ਗੱਲ ਕਰ ਸਕਦੇ ਵੀ ਜੇ ਅਸੀਂ ਇਹਨਾਂ ਦਾ ਸਹਿਯੋਗ ਕਰੀਏ, ਤੇ ਜੇ ਅਸੀਂ ਇਹਨਾਂ ਦਾ ਸਹਿਯੋਗ ਕਰੀਏ ਤੇ ਇਹ ਅੱਗੇ ਨਹੀਂ ਤੁਰਦੇ, ਫਿਰ ਸਾਡਾ ਲਾਂਭਾ ਬਣਦਾ। ਤਾਂ ਬੱਲ ਸਾਹਿਬ, ਹੋਰ ਦਰਸ਼ਕਾਂ ਨੂੰ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ? ਇੱਕ ਆਪਾਂ ਗੱਲ ਕਲੀਅਰ ਨਹੀਂ ਕੀਤੀ ਵੀ ਪਿੰਡ ਢੱਡੇ ਦੇ ਵਿੱਚ ਮੇਲਾ ਜਿਹੜਾ ਕਿੰਨੀ ਤਰੀਕ ਨੂੰ ਲੱਗ ਰਿਹਾ ਤੇ ਕਿਹੜਾ ਵਾਰ ਤੇ ਕਿੰਨੇ ਵਜੇ ਸ਼ੁਰੂ ਹੋਣਾ?
ਇਹ ਜੀ 10 ਅਗਸਤ ਨੂੰ ਲੱਗ ਰਿਹਾ, ਜਦੋਂ ਕਿ ਅੱਜ 5 ਤਰੀਕ ਹੋ ਗਈ ਆ ਜੀ। ਐਤਵਾਰ ਨੂੰ 10 ਆਪਣਾ ਅਗਸਤ ਨੂੰ ਲੱਗ ਰਿਹਾ ਜੀ, ਸਾਡੇ ਫੋਕਲ ਪੁਆਇੰਟ ਦਾਣਾ ਮੰਡੀ ਦੇ ਵਿੱਚ। ਉੱਥੇ ਕਿਉਂਕਿ ਬਾਰਿਸ਼ ਵੀ ਆ ਜਾਏ ਤੇ ਬੜਾ ਵਧੀਆ ਪ੍ਰਬੰਧ ਆ ਜੀ।
ਹਾਂਜੀ, ਉੱਥੇ ਮੇਲਾ ਦਾਣਾ ਮੰਡੀ ਫੋਕਲ ਪੁਆਇੰਟ ਵਿੱਚ ਲੱਗੂਗਾ ਜੀ। ਤੇ ਤਕਰੀਬਨ ਇਹ 12 ਵਜੇ ਦੇ ਨਾਲ ਸ਼ੁਰੂਆਤ ਹੋਊਗੀ। 12 ਵਜੇ ਤੋਂ ਲੈ ਕੇ ਤੇ 5 ਕੁ ਵਜੇ ਤੱਕ ਇਹ ਚੱਲੇਗਾ ਜੀ।
ਤਾਂ ਪਿਆਰੇ ਦਰਸ਼ਕੋ, ਇਹ ਸਨ ਸਰਦਾਰ ਨਰਿੰਦਰ ਸਿੰਘ ਜੀ ਬੱਲ, ਜੋ ਕਿ ਪਿੰਡ ਢੱਡਿਆਂ ਦੇ ਵਿੱਚ, ਪਿੰਡ ਢੱਡਿਆਂ ਦੀ ਧਰਤੀ ਉੱਤੇ ਫੋਕਲ ਪੁਆਇੰਟ ਜਿਹਨੂੰ ਮੰਡੀ ਕਹਿ ਦਿੰਦੇ ਆਪਾਂ ਦਾਣਾ ਮੰਡੀ, ਇੱਥੇ ਧੀਆਂ ਤੇ ਤੀਆਂ ਦਾ ਮੇਲਾ ਲੱਗ ਰਿਹਾ। ਤੇ ਜਿੰਨੀਆਂ ਵੀ ਸਾਡੇ ਇਲਾਕੇ ਦੀਆਂ ਧੀਆਂ ਨੇ ਜਾਂ ਜਿਹੜੇ ਮਰਜ਼ੀ ਪਿੰਡ 'ਚ ਹੋਣ, ਤੇ ਧੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਤੁਹਾਨੂੰ ਸਨਮਾਨ ਵਜੋਂ ਇਹ ਤੀਆਂ ਦਾ ਮੇਲਾ ਲੱਗਿਆ ਜਾ ਰਿਹਾ। ਤੇ ਕਿਰਪਾ ਕਰਕੇ ਵੱਧ ਤੋਂ ਵੱਧ ਇਸ ਮੇਲੇ ਵਿੱਚ ਆ ਕੇ ਮੇਲੇ ਦੀ ਰੌਣਕ ਨੂੰ ਵਧਾਓ ਔਰ ਤੁਹਾਡੀ ਸੁੱਖ ਸਹੂਲਤ ਦਾ ਹਰ ਤਰ੍ਹਾਂ ਦਾ ਇੰਤਜ਼ਾਮ ਕੀਤਾ ਗਿਆ। ਜਿਸ ਤਰ੍ਹਾਂ ਜੇ ਸਾਉਣ ਦੇ ਮਹੀਨੇ ਦੇ ਪਕਵਾਨ ਹੈ ਜੀ, ਉਹ ਵੀ ਇੱਥੇ ਪਕਾਏ ਜਾਣਗੇ ਔਰ ਚਾਹ ਪਾਣੀ ਦਾ ਪੂਰਾ ਪੂਰਾ ਇੰਤਜ਼ਾਮ ਹੈ, ਪੱਖੇ ਦਾ ਪੂਰਾ ਪੂਰਾ ਇੰਤਜ਼ਾਮ ਹੈ, ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਊਗੀ, ਨਾ ਪਾਣੀ ਦੀ। ਤਾਂ ਤੁਹਾਨੂੰ ਸਿਰਫ ਇੰਨੀ ਬੇਨਤੀ ਆ ਕਿ ਇਸ ਮੇਲੇ ਦੇ ਵਿੱਚ ਆ ਕੇ, ਬੜੇ ਵੱਡੇ ਪੱਧਰ ਤੇ ਆ ਕੇ ਆਪਾਂ ਇੱਥੇ ਰੌਣਕਾਂ ਲਾਉਣੀਆਂ, ਤਾਂ ਕਿ ਪੂਰੇ ਪੰਜਾਬ 'ਚ ਇੱਕ ਮੈਸੇਜ ਆਵੇ ਵੀ ਪਿੰਡ ਢੱਡਿਆਂ ਦੇ ਵਿੱਚ ਬਈ ਬਹੁਤ ਵੱਡੇ ਪੱਧਰ ਤੇ ਮੇਲਾ ਲੱਗ ਰਿਹਾ। ਤੇ ਉਮੀਦ ਹੈ ਕਿ ਤੁਸੀਂ ਇਸ ਮੇਲੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਵੋਗੇ। ਤੇ ਮਿਲਾਂਗੇ ਕਿਸੇ ਹੋਰ ਖਬਰ ਦੇ ਨਾਲ।